ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਵਿਖਾਵਾਂਗੇ, ਦੋਵੇਂ ਸੂਈਆਂ ਸਵਾਈਆਂ ਵਾ। ਹਾਂਜੀ ਬਾਈ ਜੀ, ਆਪਾਂ ਪਹੁੰਚੇ ਆ ਭਾਜੀ ਕੇਵਲ ਸਿੰਘ ਹੋਣਾ ਕੋਲ ਵਾਹਲਾ ਡੇਅਰੀ ਫਾਰਮ ਤੇ। ਤੇ ਆਜੋ ਕਰਦੇ ਆ ਵੀਰ ਹੋਣਾ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਬਹੁਤ ਵਧੀਆ ਜੀ, ਕਿਰਪਾ ਮਹਾਰਾਜ ਸੱਚੇ ਪਾਤਸ਼ਾਹ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਤੇ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਕੇਵਲ ਸਿੰਘ ਹੈ ਜੀ, ਪਿੰਡ ਮੇਰਾ ਹਰੜ ਖੁਰਦ ਆ, ਰਿਹਾਇਸ਼ ਸਾਡੀ ਹਵੇਲੀਆਂ 'ਚ ਆ।
ਅੱਛਾ ਜੀ।
ਤੇ ਜ਼ਿਲ੍ਹਾ ਸਾਡਾ ਸ੍ਰੀ ਅੰਮ੍ਰਿਤਸਰ ਸਾਹਿਬ ਆ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
828400 ਤੇ 72127।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ, ਮਾਲ ਸਾਡਾ ਗੰਗਾਨਗਰ ਆਉਂਦਾ, ਹੁਣ ਜਿਹੜੇ ਸੂਆ ਘਟ ਗਿਆ।
ਅੱਛਾ ਜੀ।
ਝੋਟੀਆਂ ਦੀ ਪੰਜ ਛੇ ਪਰ ਵੇਗੀਆਂ, ਦੋ ਹੀ ਰਹਿ ਗਈਆਂ।
ਠੀਕ ਹੈ, ਠੀਕ ਹੈ ਜੀ।
ਹਫਤਾ ਹੋ ਗਿਆ ਆਉਂਦੀਆਂ ਨੇ।
ਅੱਛਾ ਜੀ।
ਹਾਂਜੀ।
ਲਓ ਬਾਈ ਜੀ, ਗੰਗਾਨਗਰ ਦੀਆਂ ਝੋਟੀਆਂ ਜੇ।
ਹਾਂਜੀ।
ਤੇ ਦੱਸਿਓ ਵੀਰ ਜੀ, ਉਹ ਪਹਿਲੇ ਨੰਬਰ ਤੇ ਜਿਹੜੀ ਝੋਟੀ ਉਹ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ?
ਇਹ ਭਾਜੀ ਦੂਜਾ ਸੂਆ ਸੂਈ ਆ।
ਅੱਛਾ ਜੀ।
ਇਹਦੇ ਮਗਰ ਆ ਕੱਟੀ ਹੈ, ਕੱਟੀ murraha ਨਸਲ ਦੀ ਪਿਓਰ, ਸਾਰੀ ਕਾਲੀ ਜੋ ਵੇਖ ਲਓ, ਚੈੱਕ ਕਰ ਲਓ।
ਠੀਕ।
ਅੱਜ ਸੂਈ ਨੂੰ 10 ਦਿਨ ਹੋ ਗਏ ਜੋ, ਬਿਲਕੁਲ ਕਾਲੀ ਹੈ, ਕਿਤੇ ਪੂਛ ਚਿੱਟੀ ਦੀ ਮਾਸਾ ਨਹੀਂ ਹੈਗੀ।
ਲਓ ਬਾਈ ਜੀ, ਜੈਡ ਬਲੈਕ ਜੇ, ਕਰੋ ਚੈੱਕ ਤੁਸੀਂ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੰਗੇ ਚੰਗੇ ਸੀਮਨ ਦੀ ਆ।
ਪਿਓਰ murraha ਨਸਲ ਦੀ ਕੱਟੀ ਹੈ। ਹਾਂਜੀ, ਚੰਗੇ ਸੀਮਨ ਦੀ ਹੈ ਜੀ।
ਤੇ ਕਿੰਨਾ ਵੀ ਇਸ ਸਮੇਂ ਕੋਲ ਦੁੱਧ?
ਦੁੱਧ ਭਾਜੀ ਇਸ ਵੇਲੇ ਦੇਖੋ 13 ਲੀਟਰ ਹੈਗਾ, ਬੱਚੇ ਨੂੰ ਛੱਡ ਕੇ ਆਪਾਂ 12 12 11 ਲੀਟਰ ਚੋਂਦੇ ਆ ਜੀ।
ਅੱਛਾ ਜੀ।
ਉਹਦਾ ਸਾਰਾ ਦੁੱਧ 13 ਲੀਟਰ ਹੈ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 13 ਲੀਟਰ ਜਿਹੜਾ ਦੁੱਧ।
ਹਾਂਜੀ, ਦੋ ਚੋਣ ਚਾਣ ਭਾਜੀ ਬਹੁਤ ਪੋਲੀ ਆ।
ਅੱਛਾ ਜੀ।
ਥੋੜ੍ਹਾ ਜਿਹਾ ਡੰਗਰ ਉੱਧਰੋਂ ਡਰਦੇ ਆ, ਉਹ ਜਾਣੇ ਜੂਣੀ ਚੋਂਦੀਆਂ ਨਾ ਉੱਧਰ ਇਸ ਕਰਕੇ।
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਤੇ ਇਹ ਵੀ ਜੈਡ ਬਲੈਕ ਵਿੱਚ ਆ ਗਈ ਆ।
ਹਾਂਜੀ, ਸਾਰੀ ਜੀ ਕਾਲੀ ਸ਼ਾਹ।
ਤੇ ਦੂਜਾ ਸੂਆ ਸੂਈ ਜੇ ਤੇ ਮੂੰਹ ਅਜੇ ਛੇ ਦੰਦ ਆ। ਤੇ ਕਰੋ ਚੈੱਕ ਤੇ ਲੇਵਾ ਲੂਵਾ ਬਹੁਤ ਹੀ ਚੰਗਾ ਵਾ।
ਲੈ ਆਓ।
ਕਿੰਨਾ ਕੁ ਚਵਾਊ ਦੁੱਧ ਇਹ?
ਦੁੱਧ ਭਾਜੀ 14 ਲੀਟਰ ਚਵਾਏਗੀ ਜੀ।
ਠੀਕ ਹੈ, ਠੀਕ ਹੈ। ਲਓ ਬਾਈ, 14 ਲੀਟਰ ਦੁੱਧ ਜਿਹੜਾ ਚਵਾਈ ਜਾਊਗੀ, ਜਿਹੜਾ ਡਰਦੀ ਏ।
ਦੁੱਧ ਭਾਜੀ ਇਹਦੇ ਥੱਲੇ ਅਸੀਂ 12 ਲੀਟਰ ਹੁਣ ਜਿਹੜਾ ਆ ਪੱਕਾ ਦੁੱਧ ਆ।
ਅੱਛਾ ਜੀ।
ਬੱਚੇ ਨੂੰ ਛੱਡ ਕੇ 12 ਲੀਟਰ ਚੋਂਦੇ ਆ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਥਣ ਭਾਂਡਾ ਬਹੁਤ ਹੀ ਚੰਗਾ ਵਾ ਤੇ ਲਾਗੇ ਤੋਂ ਚੈੱਕ ਕਰਾਉਂਦੇ, ਨਾਲਾਂ ਨੂੜਾ ਵੀ ਹਵਾਨੇ ਤੇ ਚੰਗੀਆਂ ਆ ਗਈਆਂ।
ਹਾਂਜੀ, ਬਹੁਤ ਨਾੜਾ ਨੂੜਾ ਜੀ, ਚੁਆਈ ਵੀ ਬਹੁਤ ਪੋਲੀ ਆ ਜੀ, ਚੈੱਕ ਕਰ ਲਓ।
ਠੀਕ ਹੈ, ਕਰਿਓ ਪਰੇ ਨੂੰ ਮਾੜਾ ਜਿਹਾ ਇਹਨੂੰ।
ਖਾ ਲਓ ਜੀ, ਚੋਣ ਚਾਣ ਬਹੁਤ ਪੋਲੀ ਆ ਭਾਜੀ,
ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ ਤੇ ਨਾੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਵਾ। ਤੇ 14 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਤੇ ਇਸ ਟਾਈਮ ਜਿਹੜਾ ਬਾਈ ਹੁਣੀ ਕਹਿੰਦੇ ਕਿ 12 ਦੀ ਫੁੱਲ ਗਰੰਟੀ ਆ।
ਫੁੱਲ ਗਰੰਟੀ ਭਾਜੀ।
ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਭਾਜੀ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਇੱਕ 20 ਕਰਾ ਲਓ, ਇੱਕ 15 ਕਰਾ ਲਓ, ਇੱਕ 10 ਕਰਾ ਲਓ, ਇੱਕ 5 ਦੀ ਹਾਂ ਨਾ ਕਰ ਦਾਂਗੇ ਜੀ, ਹਾਂ ਨਾ ਕਰ ਦਾਂਗੇ।
ਅੱਛਾ ਅੱਛਾ ਜੀ, ਇੱਕ ਪੰਜ ਦੀ। ਠੀਕ ਹੈ। ਲਓ ਬਾਈ ਜੀ, 1,05,000 ਦੀ ਬਾਈ ਹੁਣੀ ਕਹਿੰਦੇ ਕਿ ਦੇ ਦਾਂਗੇ, 14 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਤੇ ਚੰਗੇ ਰਿਕਾਰਡ ਵਾਲੀ ਆ ਤੇ ਕੱਦ ਵਜਨ ਵੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਜੈਡ ਬਲੈਕ ਆ ਗਈ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਜਿੱਥੋਂ ਕੋ ਮਰਜ਼ੀ ਵੀਰ ਭਰਾ ਆ ਜਾਏ, ਜੇ 12 ਲੀਟਰ ਤੋਂ ਦੁੱਧ ਘੱਟ ਹੋਵੇ, ਹਾਂਜੀ, ਆਪਾਂ ਆਉਣ ਜਾਣ ਦਾ ਖਰਚਾ ਵੀ ਦੇਵਾਂਗੇ ਜੀ।
ਅੱਛਾ ਜੀ। ਲਓ ਬਾਈ ਜੀ, ਫੁੱਲ ਗਰੰਟੀ ਬਾਈ ਹੁਣ।
ਲੀਟਰ ਮਾਰ ਕੇ ਖੜੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਇਹ ਭਾਜੀ ਦੋਂਦੀ ਕੱਟੀ ਆ, ਦੋ ਦੰਦ ਮੂੰਹ ਚੋਂ, ਤੈਨੂੰ ਪੁੱਟ ਕੇ ਵਿਖਾ ਦਿੰਦੇ, ਮਗਰੇ ਦੇ ਕੱਟਾ, ਸੂਈ ਨੂੰ ਇਹਨੂੰ ਕੋਈ 15 ਕੁ ਦਿਨ ਹੋ ਗਏ ਆ।
ਅੱਛਾ ਜੀ। ਅੱਛਾ ਜੀ।
ਦੁੱਧ ਭਾਜੀ ਦੇ ਥੱਲੇ 10 ਲੀਟਰ ਆ, ਪਰ ਆਪਾਂ ਬੱਚੇ ਨੂੰ ਛੱਡ ਕੇ 9 ਲੀਟਰ ਦੁੱਧ ਚੋਂਦੇ ਆ, 8 ਕਿ 9 ਲੀਟਰ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਠੀਕ ਹੈ। ਲਓ ਬਾਈ, ਮੂੰਹੋਂ ਦੋ ਦੰਦ ਜੀ ਅਜੇ, ਕਰੋ ਚੈੱਕ।
8 ਲੀਟਰ ਪੱਕਾ ਦੁੱਧ ਚੋਲੇ ਬੱਚੇ ਨੂੰ ਛੱਡ ਕੇ ਜੀ, ਜੇ ਸਾਰਾ ਚੋਣਾ 10 ਲੀਟਰ ਚੋਲੇ ਜੀ।
ਅੱਛਾ ਜੀ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਜੈਡ ਬਲੈਕ ਜੇ।
ਇਹ ਵੀ ਅਜੇ ਮੂੰਹੋਂ ਦੋ ਦੰਦ ਆ ਤੇ ਥਣ ਥੁਣ ਇਹਦਾ ਵੀ ਬਹੁਤ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਪਹਿਲਾ ਹੀ ਸੂਆ ਸੂਈ ਆ ਤੇ 10 ਲੀਟਰ ਜਿਹੜਾ ਇਸ ਟਾਈਮ ਮੇਰੇ ਕੋਲ ਤਿਆਰ ਆ। ਬਾਕੀ
ਲੈ ਆਓ।
ਆ ਦੰਦ ਪੁੱਟ ਕੇ ਵਿਖਾ ਦਿੰਦੇ ਜੀ।
ਬਾਈ ਹੁਣੀ 8 ਦੀ ਗਾਰੰਟੀ ਦਿੰਦੇ ਆ। ਧਿਆਨ ਨਾਲ, ਧਿਆਨ ਨਾਲ।
ਉੱਥੇ ਬੰਨ ਕੇ ਵੇਖ ਲਿਓ ਨਹੀਂ ਤੇ।
ਨਹੀਂ, ਕੋਈ ਨਹੀਂ ਜੀ, ਤੁਸੀਂ ਆਓ ਇੱਧਰ, ਕੋਈ ਗੱਲ ਨਹੀਂ।
ਚੱਲ
ਇੱਧਰ ਆ ਜਾਓ।
ਠੀਕ ਆ, ਵੇਖਣ ਨੂੰ ਵੀ ਲੱਗਦੀ ਆ, ਚਲੋ।
ਨਹੀਂ, ਕੋਈ ਨਹੀਂ।
ਚਲੋ ਤੇ ਬੰਨ ਕੇ ਦਿਖਾ ਦਿੰਦੇ। ਲਓ ਜੀ, ਥਣ ਥੁਣ ਬਹੁਤ ਹੀ ਚੰਗਾ ਲੱਗਾ ਤੇ ਚਵਾਈ ਚ ਵੀ ਪੋਲੀ ਮਸਨਾ ਥਾਣਾ ਨਾ।
ਚਵਾਈ ਬਹੁਤ ਪੋਲੀ ਭਾਜੀ, ਚਵਾਈ ਦੋਵਾਂ ਝੋਟੀ ਦੀ ਬੜੀ ਪੋਲੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਆ ਲਓ ਜੀ।
ਠੀਕ ਠੀਕ।
ਲਓ ਬਾਈ, ਦੋ ਦੰਦ ਜੇ ਮੂੰਹ ਹੋ ਜੇ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਇਹ ਕਿੰਨਾ ਕੁ ਕਰੂਗੀ ਦੁੱਧ?
ਦੁੱਧ ਭਾਜੀ 10,000 11 12 ਲੀਟਰ ਕਰੀ ਜਾਏਗੀ ਜੀ।
ਠੀਕ ਹੈ, ਠੀਕ ਹੈ। ਲਓ ਬਾਈ 11।
ਇਸ ਵੇਲੇ 10 ਲੀਟਰ ਦੁੱਧ ਹਾਜ਼ਰ ਹੈ ਜੀ, 8 ਲੀਟਰ ਆਪਾਂ ਚੋਂਦੇ, 2 ਲੀਟਰ ਇਹ ਬੱਚੇ ਨੂੰ ਛੱਡ ਦਿੰਦੇ ਜੀ।
ਬੱਚਾ ਜਿਹੜਾ।
ਠੀਕ ਹੈ, ਠੀਕ ਹੈ। ਲਓ ਬਾਈ, ਆਹ ਵਾਲਾ ਦਾ ਮੇਲ ਕਾਫ ਜੇ ਕਰੋ ਚੈੱਕ, ਕੋਈ 10-15 ਦਿਨਾਂ ਦੇ ਆਸ-ਪਾਸ ਹੋਇਆ ਵਾ।
ਇਹ ਜੋ ਬੱਚਾ ਵਿਖਾ।
ਇਹ ਵੀ ਜੈਡ ਬਲੈਕ ਆ ਗਿਆ ਵਾ ਤੇ ਉਧਰ ਸੀਮਨ ਸੁਮਨ ਚੰਗਾ ਹੀ ਭਰਾਉਂਦੇ ਨਾ।
ਹਾਂਜੀ, ਪਤਲੀ ਚਮੜੀ ਦੀ ਝੋਟੀ ਹੈ ਜੀ।
ਠੀਕ ਹੈ, ਠੀਕ ਹੈ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਭਾਜੀ ਦਾ 90,000 ਕਰਦੇ ਆ, 85 82,000 ਦੀ ਹਾਂ ਨਾ ਕਰ ਦਾਂਗੇ।
ਅੱਛਾ ਜੀ। ਲਓ ਭਾਜੀ, 82,000 ਦੀ, ਪਹਿਲਾ ਸੂਆ ਤੇ ਦੋ ਦੰਦ ਆ ਮੂੰਹ ਅਜੇ ਵੀ। ਕਰੋ ਚੈੱਕ, ਜੈਡ ਬਲੈਕ ਆ ਤੇ ਦੁੱਧ ਇਹ ਵੀ 12 ਲੀਟਰ ਬਾਈ ਕਹਿੰਦਾ ਕਿ ਚਵਾਈ ਜਾਊਗੀ।
ਹਾਂਜੀ ਹਾਂਜੀ।
ਕਰੋ ਚੈੱਕ, ਗੰਗਾਨਗਰ ਤੋਂ ਬਾਈ ਹੋਣੀ ਮਾਲ ਲਿਆਉਂਦੇ ਆ। ਕਰੋ ਜੀ ਚੈੱਕ। ਬਾਕੀ ਫੇਸ ਕੁਆਲਿਟੀ ਤੁਸੀਂ ਜਿਹੜੀ ਪਹਿਲੇ ਨੰਬਰ ਤੇ ਆਪਾਂ ਦਿਖਾਈ ਆ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।